ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਅੱਜ ਮੈਂ ਖਬਰ ਲੈ ਕੇ ਆਇਆ ਤੁਹਾਡੇ ਸਾਹਮਣੇ। ਸੁਣੀ ਤੁਸੀਂ ਵੀ ਆ, ਵੇਖਿਆ ਹੋਣਾ ਤੁਸੀਂ ਵੀ ਸਾਰਾ ਕੁਝ, ਪਰ ਉਹ ਤੇ ਆਪਾਂ ਇੱਕ ਵੱਖਰਾ ਜਿਹੜਾ ਵਿਸ਼ਾ ਹੈਗਾ ਉਹਦਾ, ਉਹ ਤੇ ਵਿਚਾਰ ਕਰਦੇ ਹਾਂ। ਵੀਡੀਓ ਨੂੰ ਤੁਸੀਂ ਚੱਲਦੀ ਚੱਲਦੀ ਨੂੰ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਕਿਉਂਕਿ ਇੱਕ ਜਿਹੜੀ ਇਹ ਖਬਰ ਆ ਜੁੜੀ ਜਿਹੜੀ ਹੈਗੀ ਆ, ਇਹ ਸਿੱਖ ਕੌਮ ਦੇ ਨਾਲ ਆ ਕੇ ਜੁੜ ਜਾਣੀ ਆ। ਤੁਹਾਨੂੰ ਪਹਿਲਾਂ ਮੈਂ ਖਬਰ ਸੁਣਾਉਣਾ, ਦੱਸਦਾ ਕਿ ਕੀ ਖਬਰ ਕੀ ਆ, ਤੇ ਫਿਰ ਤੁਹਾਨੂੰ ਮੈਂ ਸਵਾਲ ਪੁੱਛਣੇ ਆ ਤੇ ਤੁਸੀਂ ਉਹਦਾ ਜਵਾਬ ਜ਼ਰੂਰ ਦੇਣਾ ਇਹਨਾਂ ਸਵਾਲਾਂ ਦਾ। ਇੱਕ ਹੁਣ ਪੰਜਾਬ ਪੁਲਿਸ ਦਾ ਜਿਹੜਾ ਮੁਲਾਜ਼ਮ ਆ ਗੁਰਪ੍ਰੀਤ ਸਿੰਘ, ਤੇ ਉਹਦੀ ਇੱਕ ਮਹਿਲਾ ਸਾਥੀ ਕੋਲੋਂ ਜਿਹੜਾ ਅੱਧਾ ਕਿਲੋ ਜਿਹੜਾ ਹੈਰੋਇਨ ਜਿਹੜਾ ਫੜਿਆ ਗਿਆ। ਮੋਹਾਲੀ ਐਸਐਸਟੀ ਦੀ ਜਿਹੜੀ ਟੀਮ ਨੇ, ਉਹ ਇਹ ਪੁਲਿਸ ਮੁਲਾਜ਼ਮ ਆ ਜਿਹੜਾ ਤੇ ਇਹਦਾ ਮਹਿਲਾ ਸਾਥੀ ਜਿਹੜੀ ਆ, ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਇਹਨਾਂ ਕੋਲੋਂ, ਜਾਣੀ ਕਿ ਫੜੇ ਗਏ ਨੇ। ਇਹ ਗੁਰਪ੍ਰੀਤ ਦੀ ਜਿਹੜੀ ਡਿਊਟੀ ਸੀ, ਉਹ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਲਾਈਨ ਵਿੱਚ ਤਾਇਨਾਤ ਸੀ। ਇਹ ਖਬਰ ਪੜ੍ਹ ਲਈ, ਸੁਣੀ ਤੁਸੀਂ ਵੀ ਹੋਣੀ ਆ ਸਾਰਿਆਂ ਨੇ। ਹੁਣ ਮੇਰਾ ਗੱਲ ਕਹਿਣ ਦਾ ਭਾਵ ਕਿ ਤੁਹਾਨੂੰ ਇੱਥੇ ਇੱਕ ਬੜਾ ਜਿਹੜਾ ਮੈਂ ਕਲੀਅਰ ਕਰ ਦੇਵਾਂ, ਅੱਧੀ ਕਿਲੋ ਹੀਰੋਇਨ, ਧਿਆਨ ਨਾਲ ਸੁਣਿਓ, ਅੱਧੀ ਕਿਲੋ ਹੀਰੋਇਨ ਜਿਹੜੀ ਤੋਂ ਫੜੀ ਜਾਵੇ। ਹੁਣ ਮੈਨੂੰ ਹੋ ਸਕਦਾ ਨਾ ਪਤਾ ਲੱਗਿਆ ਹੋਵੇ, ਤੁਸੀਂ ਐਂ ਦੱਸ ਦਿਓ ਵੀ ਹੁਣ ਕਿਹੜੇ ਜ਼ਿਲ੍ਹੇ ਦੇ ਐਸਐਸਪੀ ਨੇ ਇਹਨਾਂ ਦੋਨਾਂ ਨੂੰ ਬਿਠਾ ਕੇ ਜਾਂ ਕੋਈ ਮੀਟਿੰਗ ਕੀਤੀ ਹੋਵੇ, ਐਸਐਸਪੀ ਨੇ ਕਾਨਫਰੰਸ ਕੀਤੀ ਹੋਵੇ, ਅੱਧਾ ਕਿਲੋ ਹੀਰੋਇਨ ਫੜੀ ਤੋਂ ਕਿਸੇ ਵੀ ਜ਼ਿਲ੍ਹੇ ਦੇ ਐਸਐਸਪੀ ਨੇ ਜਿਹੜੀ ਕਾਨਫਰੰਸ ਕਰੀ ਹੋਵੇ ਮੀਡੀਆ ਰਾਹੀਂ, ਮੈਨੂੰ ਕਈ ਵਾਰੀ ਨਹੀਂ ਪਤਾ ਲੱਗਦਾ, ਤਾਂ ਉਹ ਜ਼ਰੂਰ ਦੱਸ ਦਿਓ। ਮੈਂ ਤਾਂ ਕਹਿੰਦਾ ਕਰੀ ਨਹੀਂ, ਜੇ ਤੁਹਾਨੂੰ ਪਤਾ ਲੱਗਦਾ ਵੀ ਕਰੀ ਆ ਤਾਂ ਜ਼ਰੂਰ ਦੱਸ ਦਿਓ। ਹੁਣ ਗੱਲ ਇੱਥੇ ਆਉਂਦੀ ਆ, ਅੱਧਾ ਕਿਲੋ, ਕਿਲੋ ਵਾਲਾ ਤੋਂ ਜਿਹੜਾ ਨਸ਼ਾ ਫੜਿਆ ਜਾਂਦਾ, ਹੈਵੀ ਰਿਕਵਰੀ ਆ ਫੁੱਲ ਜਿਹੜੀ, ਕਿ ਜਿਹੜੀ ਕਰੋੜਾਂ ਦੀ ਹੀਰੋਇਨ ਆ ਇਹ, ਕੋਈ ਕਾਨਫਰੰਸ ਨਹੀਂ, ਕੋਈ ਕੁਛ ਨਹੀਂ, ਕੋਈ ਮੀਡੀਆ ਨੇ ਰੌਲਾ ਨਹੀਂ ਪਾਇਆ। ਆਮ ਮੀਡੀਆ ਤੇ ਜਿਹੜੀਆਂ ਖਬਰਾਂ ਚੱਲਦੀਆਂ ਨੇ, ਸਿਰਫ ਉਹਨਾਂ ਹੀ ਮੀਡੀਆ ਨੇ ਦਿਖਾਇਆ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਕੋਲੋਂ 4 ਗ੍ਰਾਮ ਨਸ਼ਾ ਫੜਿਆ ਗਿਆ। ਮੈਂ ਇਹ ਨਹੀਂ ਕਹਿੰਦਾ ਨਸ਼ੇ ਨੂੰ ਕੋਈ ਮੈਂ ਪ੍ਰਮੋਟ ਕਰਦਾ, ਮੈਂ ਤਾਂ ਪਹਿਲਾਂ ਹੀ ਨਸ਼ਿਆਂ ਦੇ ਖਿਲਾਫ ਹਾਂ, ਨਾ ਕਦੇ ਨਸ਼ੇ ਦੇ ਹੱਥ ਲਾਇਆ।
ਵੀ ਨਸ਼ਾ ਫੜਿਆ ਗਿਆ, ਉਹ ਰੱਬ ਜਾਣਦਾ ਜਾਂ ਹਰਪ੍ਰੀਤ ਜਾਣਦਾ। ਦੇਖੋ, ਆਪਾਂ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੇ, ਜਾਂ ਪੁਲਿਸ ਜਾਣਦੀ ਆ। ਚਲੋ, 4 ਗ੍ਰਾਮ ਫੜਿਆ ਗਿਆ ਨਸ਼ਾ ਤੇ ਪੁਲਿਸ ਕਰਦੀ ਆ 2 ਘੰਟਿਆਂ ਦੇ ਵਿੱਚ ਹੀ ਕਾਨਫਰੰਸ। ਪੁਲਿਸ ਕਰਦੀ ਆ ਬੜੇ ਬੜੇ ਦਾਅਵੇ। ਇਹ ਦੇਖੋ ਤੁਸੀਂ ਹੁਣ, ਕਹਿੰਦੇ ਅਸੀਂ ਦੋ ਤਿੰਨ ਜਣਿਆਂ ਨੂੰ ਫੜ ਲਿਆ ਜੀ, 10,000 ਰੁਪਏ ਉਹਨੇ ਅਕਾਊਂਟ ਦੇ ਵਿੱਚ ਪਾਇਆ, ਉਹ ਵੀ ਉਹਨੇ ਜ਼ਿਕਰ ਕਰ ਲਿਆ। ਬਿਨਾਂ ਰਿਮਾਂਡ ਲਿੱਤੇ ਤੋਂ ਸਾਰਾ ਕੁਝ ਪਤਾ ਲੱਗ ਗਿਆ। ਅਦਾਲਤ ਵੱਲੋਂ ਰਿਮਾਂਡ ਵੀ ਨਹੀਂ ਦਿੱਤਾ ਗਿਆ, ਪਰ ਹੁਣ ਜ਼ਰੂਰ ਪੁੱਛਗਿੱਛ ਦੁਬਾਰੇ ਕਰਨ ਲਈ ਜਿਹੜੀ ਅਰਜ਼ੀ ਇਹਨਾਂ ਨੇ ਦਾਇਰ ਕੀਤੀ ਆ ਪੁਲਿਸ ਨੇ ਕਿ ਸਾਨੂੰ ਰਿਮਾਂਡ ਦਿੱਤਾ ਜਾਵੇ ਭਾਈ ਹਰਪ੍ਰੀਤ ਸਿੰਘ ਦਾ, ਅਸੀਂ ਪੁੱਛਗਿੱਛ ਕਰਨੀ ਆ ਵੀ ਕਿੱਥੋਂ ਨਸ਼ਾ ਆਇਆ, ਕਿੰਨੇ ਰੁਪਈਆਂ ਦਾ ਆਇਆ। ਮੈਂ ਹੁਣ ਮੋਹਾਲੀ ਦੀ ਪੁਲਿਸ ਨੂੰ, ਪੰਜਾਬ ਦੀ ਪੁਲਿਸ ਨੂੰ, ਪੰਜਾਬ ਦੇ CM ਨੂੰ ਬੇਨਤੀ ਕਰਦਾ, ਪੁੱਛਗਿੱਛ ਕਰਨ ਲਈ ਲਓ ਰਿਮਾਂਡ ਭਾਈ ਹਰਪ੍ਰੀਤ ਸਿੰਘ ਦਾ ਤੇ ਲਓ ਰਿਮਾਂਡ ਹੁਣ ਭਾਈ ਗੁਰਪ੍ਰੀਤ ਸਿੰਘ ਦਾ, ਜਿਹੜਾ ਗੁਰਪ੍ਰੀਤ ਸਿੰਘ ਆ, ਜਿਹੜਾ ਪੁਲਿਸ ਮੁਲਾਜ਼ਮ ਫੜਿਆ ਗਿਆ ਤੇ ਇਹਦੀ ਸਾਥਣ ਫੜੀ ਗਈ ਮਹਿਲਾ, ਉਹਨਾਂ ਦਾ ਕਿਉਂ ਨਹੀਂ ਰਿਮਾਂਡ ਲੈਂਦੇ ਜਿਨ੍ਹਾਂ ਤੋਂ ਕਿਲੋ ਕਿਲੋ ਹੀਰੋਇਨ ਫੜੀਆਂ ਜਾਂਦੀਆਂ ਨੇ? ਕਿ ਤੁਸੀਂ ਸਿੱਖਾਂ ਦੇ ਵੈਰੀ ਬਣੇ ਹੋਏ ਹੋ? 4 ਗ੍ਰਾਮ ਫੜਨ ਤੇ ਕਾਨਫਰੰਸ ਹੋ ਜਾਂਦੀ ਆ, ਅੱਧਾ ਕਿਲੋ ਹੀਰੋਇਨ ਫੜਨ ਤੇ ਕੋਈ ਕਾਨਫਰੰਸ ਨਹੀਂ ਹੁੰਦੀ, ਕੋਈ ਪੁਲਿਸ ਵਾਲੇ ਦਾ ਬਿਆਨ ਨਹੀਂ ਆਉਂਦਾ, ਕੋਈ ਮੀਡੀਆ ਵਿੱਚ ਗੱਲ ਨਹੀਂ ਜਾਂਦੀ। ਤੇ ਫਿਰ ਇਹ ਧੱਕਾ ਨਹੀਂ ਤੇ ਹੋਰ ਕੀ ਹੈ ਇਹ? ਇੱਕ ਕਿਰਦਾਰ ਕੁਸ਼ੀ ਨਹੀਂ ਇੱਕ ਪਰਿਵਾਰ ਦੀ, ਹੋਰ ਕੀ ਆ? ਇੱਕ ਪਰਿਵਾਰ ਨੂੰ ਬਦਨਾਮ ਕਰਨਾ ਤੇ ਇਸ ਤੋਂ ਵੱਧ ਹੋਰ ਕੀ ਆ ਤੁਹਾਡੇ ਪੱਲੇ? ਅੰਮ੍ਰਿਤਪਾਲ ਦਾ ਪਰਿਵਾਰ ਨੂੰ ਜਿਹੜਾ ਕਿ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬਦਨਾਮ ਕਰਨਾ, ਇਹ ਮੈਨੂੰ ਦੱਸੋ, ਇਸ ਤੋਂ ਵੱਧ ਹੋਰ ਕੀ ਆ? ਮੈਂ ਤੁਹਾਨੂੰ ਪਹਿਲਾਂ ਇਹ ਖਬਰ ਪੜ੍ਹ ਕੇ ਤਾਂ ਸੁਣਾਈ ਆ ਕਿ ਅੱਧੀ ਕਿਲੋ ਜੀਹਤੋਂ ਹੀਰੋਇਨ ਪਕੜੀ ਜਾਵੇ, ਉਹਦਾ ਕੋਈ ਚਲੋ ਰਿਮਾਂਡ ਹੋ ਸਕਦਾ ਮਿਲੇ ਨਾ ਮਿਲੇ, ਉਹ ਵੱਖਰਾ ਵਿਸ਼ਾ। ਰਿਮਾਂਡ ਦੇ ਵਿੱਚ ਜੇ ਮਿਲ ਵੀ ਗਿਆ, ਦੱਸੋ ਪਤਾ ਲੱਗਿਆ ਕਿਸੇ ਨੂੰ ਰਿਮਾਂਡ ਮਿਲ ਗਿਆ? ਹੋ ਸਕਦਾ ਪਤਾ ਲੱਗਿਆ ਕਿਸੇ ਨੂੰ ਕਿ ਕਾਨਫਰੰਸ ਕੀਤੀ ਆ ਪੱਤਰਕਾਰਾਂ ਨਾਲ। 4 ਗ੍ਰਾਮ ਵਾਲਿਆਂ ਦੀ ਕਾਨਫਰੰਸ ਵੀ ਹੋ ਜਾਂਦੀ ਆ, ਪੁਲਿਸ ਰਿਮਾਂਡ ਵੀ ਮੰਗੇ ਜਾਂਦੇ ਨੇ, ਅਦਾਲਤ ਵੱਲੋਂ ਨਹੀਂ ਦਿੱਤਾ ਜਾਂਦਾ, ਦੁਬਾਰੇ ਅਰਜ਼ੀ ਦਾਇਰ ਕੀਤੀ ਜਾਂਦੀ ਆ ਕਿ ਅਸੀਂ ਪੁੱਛਣਾ ਜੀ ਕਿੱਥੋਂ ਨਸ਼ਾ ਲੈ ਕੇ ਆਇਆ ਸੀ, ਕਿੰਨੇ ਰੁਪਈਆਂ ਦਾ ਸੀ, ਕੀ ਇਹਦੇ ਨਾਲ ਸੰਬੰਧ ਜੁੜਦਾ। ਦੇਖੋ, ਇਹ ਹੁਣ ਦੱਸੋ ਵੀ ਸਿੱਖ ਕੌਮ ਨੂੰ ਜਲੀਲ ਕਰਨ ਤੋਂ ਬਾਅਦ ਸਿਵਾ ਹੋਰ ਪੱਲੇ ਕੀ ਹੈ ਪੁਲਿਸ ਦੇ?
ਜਿਹਤੋਂ 6 ਲੱਖ ਫਿਰੌਤੀ ਮੰਗਦਾ ਜਿਹੜਾ ਬੰਦਾ, ਕੋਈ ਕਾਨਫਰੰਸ ਨਹੀਂ, ਇੱਕ ਦਿਨ ਦਾ ਰਿਮਾਂਡ ਆ। ਇਹ ਦੇਸ਼ ਸਾਡਾ ਕਿੱਧਰ ਨੂੰ ਚੱਲ ਰਿਹਾ? ਸਾਡਾ ਜਿਹੜਾ ਪੰਜਾਬ ਆ ਖਾਸ ਕਰਕੇ, ਵੈਸੇ ਤਾਂ ਸਾਰੇ ਦੇਸ਼ ਦਾ ਕਾਨੂੰਨ ਕਹਿੰਦੇ ਜਿਹੜਾ ਬਰਾਬਰ ਆ ਸਾਰੇ ਦੇਸ਼ਾਂ ਲਈ, ਆਪਣੇ ਸਾਰੇ ਦੇਸ਼ ਦੇ ਜਿਹੜਾ ਨਾਗਰਿਕਾਂ ਲਈ, ਫਿਰ ਇਹ ਦੋਹਰਾ ਕਾਨੂੰਨ ਕਿਉਂ ਅਪਣਾਇਆ ਜਾ ਰਿਹਾ? ਇੱਕ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇੱਕ ਪਰਿਵਾਰ ਕੋਲੋਂ 4 ਗ੍ਰਾਮ ਕਹਿੰਦੇ ਆ ਵੀ ਫੜਿਆ ਗਿਆ ਇਹਨਾਂ ਦੇ ਮੁਤਾਬਕ, ਤੇ ਉਹਦੀ ਕਾਨਫਰੰਸ ਵੀ ਹੋ ਜਾਂਦੀ ਆ, ਉਹਦੇ ਵੱਡੇ ਵੱਡੇ ਬਿਆਨ ਵੀ ਆ ਜਾਂਦੇ ਆ ਪੁਲਿਸ ਅਫਸਰਾਂ ਦੇ, ਤੇ ਉਦੋਂ ਡੀਜੀਪੀ ਤੱਕ ਵੀ ਤਾਰਾਂ ਖੜਕ ਜਾਂਦੀਆਂ। ਤੇ ਜਦੋਂ ਫੜਿਆ ਗਿਆ ਅੱਧੀ ਕਿਲੋ, ਕਿਲੋ ਹੈਰੋਇਨ ਜਿਨ੍ਹਾਂ ਤੋਂ, ਨਾ ਪੁਲਿਸ ਬੋਲਦੀ ਆ, ਨਾ ਰਿਮਾਂਡ ਦੇਖਦਾ ਕਿਤੇ, ਨਾ ਕੋਈ ਕਾਨਫਰੰਸ ਹੁੰਦੀ ਆ ਇਹਦੇ ਵਿੱਚ। ਦੱਸੋ ਫਿਰ, ਹੁਣ ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਗੁਲਾਮੀ ਹੋਰ ਕਿਹਨੂੰ ਕਹਿੰਦੇ ਆ? ਇਹ ਨਿਸ਼ਾਨੀ ਆ, ਹੋਰ ਕਾਹਦੀਆਂ ਨੇ ਦੱਸੋ ਮੈਨੂੰ ਇਹ? ਨਾ ਕੋਈ ਸਿੱਖ ਬੋਲਦਾ ਗਾ, ਨਾ ਕੋਈ ਸੰਸਥਾ ਬੋਲਦੀ ਆ ਵੀ ਦੱਸੋ ਭਾਈ, ਕਲੀਅਰ ਕਰੋ ਕਿੱਥੋਂ ਫੜਿਆ, ਸਾਨੂੰ ਕੋਈ ਵੀਡੀਓ ਕੋਈ ਉਹਦਾ ਸਾਨੂੰ ਮੀਡੀਆ ਸਾਹਮਣੇ ਕਰੋ ਭਾਈ ਹਰਪ੍ਰੀਤ ਸਿੰਘ ਨੂੰ, ਉਹ ਦੱਸੂਗਾ ਵੀ ਕਿੱਥੋਂ ਲਿਆਂਦਾ, ਮੈਂ ਕਿੱਥੋਂ ਫੜਿਆ, ਕਿਹਨੇ ਫੜਿਆ, ਕਿੰਨੀ ਪੁਲਿਸ ਸੀ। ਇਹ ਤੁਸੀਂ ਬੜੀਆਂ ਸਟੋਰੀਆਂ ਬਣਾਉਣ ਜਾਣਦੇ ਹੋ। ਉੱਥੇ ਨਾਕਾ ਲਾਇਆ ਜੀ, ਉੱਥੇ ਅਸੀਂ ਗਸ਼ਤ ਕਰਦੇ ਜਾਂਦੇ ਸੀ, ਉੱਥੇ ਫਲਾਨਾ ਗੱਡੀ ਸੀ, ਧਮਕਾ ਗੱਡੀ ਖੜ੍ਹੀ। ਸਟੋਰੀਆਂ ਪੁਲਿਸ ਦੀਆਂ ਅਸੀਂ ਸਾਰੀਆਂ ਜਾਣਦੇ ਹਾਂ। ਸਾਨੂੰ ਨਾ ਸਿਖਾਓ ਇਹ ਜਿਹੜਾ ਕੰਮ ਆ ਤੁਹਾਡਾ। ਤੇ ਤੁਸੀਂ ਆਪ ਕਹਿੰਦੇ ਹੋ ਨਾ ਕਿ ਸਾਨੂੰ ਕਾਨੂੰਨ ਨਾ ਸਿਖਾਓ, ਤੁਸੀਂ ਹਰੇਕ ਬੰਦੇ ਨੂੰ ਕਹਿੰਦੇ ਹੋ। ਮਤਲਬ ਕਹਿਣ ਦਾ ਤੁਸੀਂ ਕਾਨੂੰਨ ਪੜ੍ਹਿਆ, ਹੋਰ ਕਿਸੇ ਨੇ ਪੜ੍ਹੇ ਨਹੀਂ ਕਾਨੂੰਨ? ਧੱਜੀਆਂ ਕਾਨੂੰਨ ਦੇ ਤੁਸੀਂ ਉਡਾ ਰਹੇ ਹੋ ਸਰੇਆਮ, ਤੇ ਸੰਵਿਧਾਨ ਦੇ ਧੱਜੀਆਂ ਤੁਸੀਂ ਉਡਾ ਰਹੇ ਹੋ। ਆਮ ਬੰਦੇ ਨੂੰ ਕਹਿੰਦੇ ਤੁਸੀਂ ਕਾਨੂੰਨ ਦੀ ਪਾਲਣਾ ਨਹੀਂ ਕਰਦੇ। ਪਾਲਣਾ ਸਰਕਾਰਾਂ ਨਹੀਂ ਕਰਦੀਆਂ, ਪੁਲਿਸ ਨਹੀਂ ਕਰਦੀ, ਪਾਲਣਾ ਤਾਂ ਖੁਦ ਜਿਹੜੀਆਂ ਸੌਹਾਂ ਚੁੱਕਦੀ ਹੈ ਜਿਹੜੀ। ਕਹਿਣ ਦਾ ਭਾਵ ਕਿ ਜਿਹੜਾ ਇਹ ਦੋਗਲਾ ਨੀਤੀ ਜਿਹੜੀ ਕਿਉਂ ਅਪਣਾਈ ਜਾ ਰਹੀ ਆ? ਮੇਰਾ ਕਿਤੇ ਕਿਸੇ ਨਸ਼ੇ ਵਾਲੇ ਨਾਲ, ਕਿਸੇ ਨਾਲ ਕੋਈ ਸੰਬੰਧ ਨਹੀਂ। ਕਹਿਣ ਦਾ ਭਾਵ ਮੇਰਾ ਇਹ ਆ, ਜੇਕਰ ਉਹਨਾਂ ਲਈ ਕਾਨਫਰੰਸ ਹੋ ਸਕਦੀ ਆ ਤਾਂ ਪੁਲਿਸ ਵਾਲੇ ਵਾਸਤੇ ਕਿਉਂ ਨਹੀਂ ਹੋ ਸਕਦੀ? ਜੇ 4 ਗ੍ਰਾਮ ਵਾਲੇ ਵਾਸਤੇ ਹੋ ਸਕਦੀ ਆ, ਅੱਧਾ ਕਿਲੋ ਵੱਧ ਆ ਕਿ 4 ਗ੍ਰਾਮ ਵੱਧ ਆ? ਇਹ ਦੱਸੋ ਤੁਸੀਂ ਹੁਣ ਕਮੈਂਟਾਂ ਦੇ ਵਿੱਚ ਦੱਸ ਦਿਓ। ਫਿਰ ਸਵਾਲ ਖੜ੍ਹੇ ਕਿਉਂ ਨਹੀਂ ਕਰਦੇ ਤੁਸੀਂ? ਇਹ ਗੱਲ ਕਿਤੇ ਨਾ ਕਿਤੇ ਜਿਹੜੀ ਆਪ ਨੂੰ ਸੋਚਣੀ ਪਊਗੀ, ਸਮਝਣੀ ਪਊਗੀ ਕਿ ਸਿੱਖਾਂ ਦੇ ਨਾਲ ਜਿਹੜਾ ਇੰਨਾ ਧੱਕਾ ਸਰੇਆਮ ਹੋ ਰਿਹਾ ਗਾ, ਸਿੱਖਾਂ ਨੂੰ ਦਬਾਉਣ ਦੀਆਂ ਜਿਹੜੀਆਂ ਇੱਥੇ ਚਾਲਾਂ ਚੱਲੀਆਂ ਜਾ ਰਹੀਆਂ ਨੇ। ਉਹ ਇੱਕ ਐਮਪੀ ਬਣ ਗਿਆ ਭਾਈ ਅੰਮ੍ਰਿਤਪਾਲ ਸਿੰਘ, ਸਹੁੰ ਚੁਕਾ ਦਿੱਤੀ, ਡਰ ਲੱਗਦਾ ਸੀ ਕੋਰਟ ਤੋਂ।
ਸਹੁੰ ਤਾਂ ਚੁਕਾ ਦਿੱਤੀ ਤੇ ਹੁਣ ਉਹਨੂੰ ਬਾਹਰ ਨਹੀਂ ਕੱਢਣ ਰਹੇ। ਇਹ ਸਰੇਆਮ ਜਿਹੜਾ ਉਹਨੇ ਸੰਵਿਧਾਨ ਦੀ ਸਹੁੰ ਚੁੱਕ ਕੇ ਗਿਆ ਤੁਹਾਡੇ ਸਾਹਮਣੇ, ਲੋਕ ਸਭਾ ਦੇ ਸਪੀਕਰ ਦੇ ਸਾਹਮਣੇ, ਤੇ ਫਿਰ ਤੁਸੀਂ ਹੁਣ ਉਹਨੂੰ ਕਾਹਦਾ ਤੁਸੀਂ ਟੈਗ ਲਾ ਕੇ ਕਾਹਦੇ ਵਾਸਤੇ ਬੰਦ ਕੀਤਾ? ਜਾਂ ਤਾਂ ਦੱਸੋ, ਅਦਾਲਤ ਦੇ ਵਿੱਚ ਕਹੋ ਕਿ ਉਹ ਸੰਵਿਧਾਨ ਦੀ ਸਹੁੰ ਨਹੀਂ ਚੁੱਕੀ, ਦੱਸੋ ਤੁਸੀਂ। ਇਹ ਗੱਲਾਂ ਜਿਹੜੀਆਂ ਨੇ ਬਹੁਤ ਮਨ ਨੂੰ ਠੇਸ ਪਹੁੰਚਾਉਂਦੀਆਂ ਨੇ। ਜਿਹੜਾ ਪੁਲਿਸ ਪ੍ਰਸ਼ਾਸਨ ਪੰਜਾਬ ਸਰਕਾਰ ਕਰ ਰਹੀ ਆ, ਇਹ ਬਹੁਤ ਧੱਕਾ ਕਰ ਰਹੀ ਆ, ਚਾਹੇ ਕੋਈ ਮਰਜ਼ੀ ਹੋਵੇ। ਜੇ ਸਾਡਾ ਕੋਈ ਪੁਲਿਸ ਵਾਲਾ ਵੈਰੀ ਨਹੀਂ, ਸਾਡਾ ਕੋਈ ਸਿੱਖ ਵੈਰੀ ਨਹੀਂ, ਸਾਡਾ ਕੋਈ ਹਿੰਦੂ ਨਹੀਂ, ਮੁਸਲਮਾਨ ਨਹੀਂ। ਗੱਲ ਅਸੀਂ ਕਰਨੀ ਆ ਸੱਚ ਤੇ। ਸੱਚ ਚਾਹੇ ਦੁਸ਼ਮਣ ਹੋਵੇ, ਅਸੀਂ ਉਹਦੀ ਵੀ ਹਾਮੀ ਭਰਾਂਗੇ ਕਿ ਭਾਈ ਇਹਨੂੰ ਕਿਉਂ ਤੁਸੀਂ ਤੰਗ ਪਰੇਸ਼ਾਨ ਕੀਤਾ, ਇਹਨੇ ਕਿਹੜਾ ਕਿਸੇ ਦਾ ਮਾੜਾ ਕੀਤਾ ਸੀ, ਇਹ ਤਾਂ ਚੁੱਪਚਾਪ ਬੈਠਾ ਸੀ। ਚਾਹੇ ਕੋਈ ਆਪਣਾ ਚਾਹੇ ਬੇਗਾਨਾ, ਸਾਡੇ ਲਈ ਤਾਂ ਸਭ ਦਾ ਸਾਂਝਾ ਹੈਗਾ। ਪਰ ਅਸੀਂ ਗੱਲ ਕਿੱਥੇ ਕਰਦੇ ਹਾਂ? ਗੱਲ ਇਹ ਆ ਕਿ ਜਿਹੜਾ ਅੱਧੇ ਅੱਧੇ ਕਿੱਲੋ ਜਾਂ ਵੱਡੇ ਵੱਡੇ ਜਿਹੜੇ ਸਮਗਲਰ ਨੇ, ਤੁਸੀਂ ਉਹਨਾਂ ਨੂੰ ਫੜਦੇ ਨਹੀਂ। ਤੁਹਾਨੂੰ ਸਾਰਾ ਪਤਾ ਕਿੱਥੋਂ ਆਉਂਦਾ, ਕੌਣ ਵੇਚਦਾ, ਕਿੱਧਰ ਜਾਂਦਾ ਗਾ। ਪੁਲਿਸ ਨੂੰ ਦੱਸੋ ਕੀ ਨਹੀਂ ਪਤਾ, ਸਰਕਾਰ ਨੂੰ ਦੱਸੋ ਕੀ ਨਹੀਂ ਪਤਾ, ਸਾਰਾ ਪਤਾ। ਇੱਕ ਡਰਾਮੇਬਾਜ਼ੀ, ਇਹ ਜਿਹੜਾ ਘਟੀਆ ਜਿਹੜੀ ਰਾਜਨੀਤਿਕ ਜਿਹੜੀ ਆਪਾਂ ਕਹਿ ਦਈਏ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਇਹ ਬਹੁਤ ਮਾੜੀ ਆ ਇਹੋ ਜਿਹੇ, ਕਿਉਂਕਿ ਕੋਈ ਵੀ ਆ, ਕੋਈ ਮਰਜ਼ੀ ਸਰਕਾਰ ਆ, ਇਕੱਲੀ ਭਗਵੰਤ ਮਾਨ ਦੀ ਸਰਕਾਰ ਨਹੀਂ, ਅਕਾਲੀਆਂ ਦੀ ਰਹੀ ਆ, ਉਹਨਾਂ ਨੇ ਵੀ ਇਸ ਤਰ੍ਹਾਂ ਹੀ ਕੀਤਾ ਗਾ। ਉਹਨਾਂ ਨੇ ਬਥੇਰੇ ਧੱਕੇ ਕੀਤੇ ਨੇ ਸਿੱਖ ਕੌਮ ਨਾਲ, ਬਥੇਰੀਆਂ ਜ਼ਿਆਦਤੀਆਂ ਕੀਤੀਆਂ। ਕਾਂਗਰਸ ਤਾਂ ਮੁੱਢ ਤੋਂ ਹੀ ਤੁਸੀਂ ਜ਼ਿਆਦਤੀਆਂ ਕਰਦੀ ਆ ਰਹੀ ਆ ਤੇ ਤੁਹਾਡੇ ਤੇ ਉਮੀਦ ਸੀ ਕਿ ਤੁਸੀਂ ਬਦਲਾਅ ਦੇ ਚੱਕਰ ਵਿੱਚ ਲੋਕਾਂ ਨੇ ਤੁਹਾਨੂੰ ਵੋਟਾਂ ਪਾਤੀਆਂ ਵੀ ਤੁਸੀਂ ਸਿੱਖ ਕੌਮ ਦੇ ਨਾਲ ਜਿਹੜਾ ਹੈਗਾ ਹੱਕ ਸੱਚ ਦੀ ਗੱਲ ਕਰੋਗੇ ਤੇ ਜਿਹੜੀ ਸਹੀ ਗੱਲ ਕਰੋਗੇ। ਤੋ ਹੱਕ ਸੱਚ ਦੀ ਗੱਲ ਤਾਂ ਕੀ ਕਰਨੀ ਸੀ, ਤੁਸੀਂ ਉਹਨਾਂ ਤੋਂ ਵੀ ਜਿਹੜਾ ਉੱਤੋਂ ਦੀ ਲੰਘ ਗਏ। ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦੇਣਾ ਚੰਗੀ ਲੱਗੀ ਤਾਂ, ਤੇ ਕਮੈਂਟ ਜ਼ਰੂਰ ਕਰ ਦੇਣਾ। ਸ਼ੇਅਰ ਬੇਸ਼ੱਕ ਨਾ ਕਰੋ, ਤੁਹਾਨੂੰ ਕਮੈਂਟ ਜ਼ਰੂਰ ਕਰ ਦੇਣਾ ਕਿ ਜਿਹੜੀ ਇਹ ਗੱਲ ਆ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।